ਲੈ ਸੱਜਣੋ, ਪਿੰਡ ਨਾਂਗਲੇ ਤੋਂ ਨਾ ਇੱਕ ਸੱਜਣ ਕੋਲੇ ਮੰਨ ਲਓ ਸਾਰੀ ਪਸ਼ੂ ਵਿਕਾਊ ਨੇ। ਟੋਟਲ ਇਹ ਮੰਨ ਲਓ 4 ਤੋਂ 5 ਪਸ਼ੂ ਨੇ, ਦੋ ਗਾਵਾਂ ਨੇ ਤੇ ਦੋ ਆ ਗਈਆਂ ਬਾਈ ਕੋਲੇ ਮੱਝਾਂ। ਇੱਕ ਬੂਰੀ ਆ ਗਈ ਤੋਕੜ ਤੇ ਇੱਕ ਤੋਕੜ ਗੱਬਣ ਮੱਝ ਆ ਗਈ ਫੁੱਲ ਰਿਕਾਰਡ ਵਾਲੀ ਤੇ ਇੱਕ ਬੈੜ ਆ ਗਈ। ਪਿੰਡ ਨਾਂਗਲਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਬਾਈ ਨੂੰ ਰਹਿ ਜੂਗਾ ਸੰਗਰੂਰ। ਤੇ ਵੀਡੀਓ ਇਹ ਮੰਨ ਲਓ ਵੀ ਵੀਡੀਓ ਕਰਾਊਗਾ ਬਾਈ ਗੋਲੂ, ਕਿਉਂਕਿ ਉਹ ਸੱਜਣ ਕਹਿੰਦਾ ਥੋੜਾ ਜਿਹਾ, ਮੈਂ ਕਹਿੰਦਾ ਨਾ ਵੀਡੀਓ 'ਚ ਘੱਟ ਆਉਂਦਾ।
ਕਾਲੇ।
ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵਾਲਾ ਕੰਮ ਇਹਨਾਂ ਦਾ ਸਾਰਿਆਂ ਦਾ ਇਹ ਮੰਨ ਲਓ ਵੀਡੀਓ 'ਚ ਹੀ ਨਿਬੇੜ ਦਾਂਗੇ। ਆ ਜਾ ਗੋਲੂ, ਹੋਰ ਕਿਵੇਂ ਆ?
ਠੀਕ ਠਾਕ ਵੀਰੇ ਗੁਰੀ, ਚੜ੍ਹਦੀ ਕਲਾ ਵੀਰੇ ਐਨ।
ਚੜ੍ਹਦੀ ਕਲਾ? ਤੇਰੇ ਮਿੱਤਰ ਦਾ ਘਰ ਆ ਇੱਥੇ ਫਿਰ?
ਆਪਣੇ ਮਿੱਤਰ ਦਾ ਘਰ ਆਈ, ਭਾਈ ਹੈ ਆਪਣਾ ਵੱਡਾ ਬਸ।
ਠੀਕ ਆ।
ਤੇ ਇਹ ਥੋੜਾ ਜਿਹਾ ਸੰਗਦਾ ਵੀਡੀਓ ਚ ਆਉਣ ਕਰਕੇ, ਮੈਨੂੰ ਇੱਕ ਫੋਨ ਕਰਤਾ, ਕਹਿੰਦਾ ਵੀ ਤੂੰ ਆ ਆਪਾਂ ਨਾਲ ਲਾ ਕੇ ਮੇਰੇ ਵੀਡੀਓ ਕਰਾ ਦੀ।
ਠੀਕ ਆ ਗੱਲ। ਆਪਣੀ ਤਾਂ ਨਹੀਂ ਮੱਝ ਇਹਨਾਂ 'ਚ ਕੋਈ? ਕਿਤੇ ਕੋਈ ਭਰਾ ਪਰ ਹਾਂ, ਕਿਤੇ ਕੋਈ ਭਰਾ ਕਹੇ ਯਾਰ ਵਪਾਰੀ ਹੁਣ ਹੋਰ ਪਾਸੇ ਖੜਾ ਕੇ ਵੇਚਣ ਲੱਗ ਗਿਆ, ਉਹ ਸੀਨ ਤਾਂ ਨਹੀਂ?
ਨਹੀਂ, ਆਪਣੇ ਨਹੀਂ, ਆਪਣਾ ਆਪਣਾ ਪਿੰਡ ਵੀਰੇ ਨੀਲੋ ਵਾਲਾ ਹੈਗਾ। ਇਹ ਪਸ਼ੂ ਸਾਰੇ ਆਪਣੇ ਨਾਂਗਲੇ ਨਾਂਗਲੇ ਖੜੇ ਆ ਵੀਰੇ ਆਪਾਂ।
ਠੀਕ ਆ ਗੱਲ।
ਲਹਿਰਾ ਗੱਗਾ ਤਹਿਸੀਲ ਹੈਗਾ, ਪਿੰਡ ਨਾਂਗਲਾ, ਘਰ ਦੇ ਨਹੀਂ ਸਾਰੇ, ਗਰੰਟੀ ਜੀ ਗਰੰਟੀ।
ਸਾਰੇ ਕਰਦੇ ਨੇ, ਗਾਰੰਟੀ ਰਹੂਗੀ, ਵਪਾਰ ਵਾਲਾ ਪਸ਼ੂ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹਦਾ ਭਾਈ ਨੂੰ ਆਪਣੇ ਨੂੰ ਇੱਕ ਥੋੜੀ ਜੌਬ ਮਿਲ ਗਈ ਤੇ ਉਧਰ ਮੇਰੇ ਲਈ ਵੀ ਜਾਂਦਾ ਰੋਜ਼ ਸੁਨਾਮ, ਉਹਦੇ ਕਾਰਨ ਕਰਕੇ ਹੁਣ ਸਾਂਭਦੇ ਹੈ ਨਹੀਂ ਪਸ਼ੂ, ਬੱਚੇ ਨਿਆਣੇ ਨੇ।
ਠੀਕ ਆ, ਠੀਕ ਆ ਗੱਲ, ਠੀਕ ਆ ਗੱਲ। ਤੇ ਸ਼ੁਰੂਆਤ ਇੱਥੋਂ ਕਰ ਲਈਏ। ਆ ਲੱਭੀ ਮਾਰ ਕੈਮਰਾ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਸਾਰੀ ਮੱਝ ਦਿਖਾ ਦੇ ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ।
ਐਸੋ ਕਰੋ ਜੀ। ਹਾਂ, ਆ ਜਾ ਕਾਲੇ।
ਕੱਦ ਇਹ ਮੰਨ ਲਾ ਵੀ ਫੁੱਲ ਵੱਡੀਆਂ 'ਚ ਹੀ ਆ ਗਿਆ, ਛੋਟੀ ਨਾ ਕੋਈ ਸੱਜਣੇ ਨੂੰ ਮੰਨ ਲਿਓ। ਕੀ ਡਿਟੇਲ ਆ ਕੋਲੂ ਇਹਦੀ?
ਗੁਰੀ ਵੀਰੇ, ਇਹ ਆਪਣੇ ਬਾਈ ਨੇ ਪਹਿਲਾਂ ਹਰਿਆਣੇ ਚੋਂ ਮੱਝ ਲੈਤੀ ਸੀਗੀ, ਲਤਾਣੀ ਤੋਂ ਜੀ।
ਕਿਹੜੇ ਪਿੰਡੋਂ ਲਈ ਦੀ? ਡਾਂਡੇ ਦੇ ਪਿੰਡੋਂ ਆ। ਡਾਂਡਾ ਆਪਣਾ ਲਤਾਣੀ।
ਹਾਂ, ਸੁਖਬੀਰ ਵਾਲੇ ਨਾਨਕੇ ਨੇਗੇ ਬਾਈ ਦੇ ਲਤਾਣੀ, ਠੀਕ ਹੈ ਜੀ।
ਠੀਕ ਆ ਗੱਲ। ਤੋਰ ਚੋਬਰਾ ਖੋਲ ਕੇ ਫਿਰ।
ਇਹ ਦੂਜਾ ਸੂਆ ਹੈ ਕੀ? ਸੂਆ ਦੂਸਰਾ ਜੀ, ਇਹ ਸੂਈ ਹੋਈ ਆ।
ਓਕੇ,
ਇਹ ਪਿੱਛੇ ਉਦੋਂ ਉਧਰੋਂ ਲਿਆਂਦੀ ਸੀਗੀ ਹਰਿਆਣੇ ਚੋਂ।
ਠੀਕ ਆ ਗੱਲ। ਸੂਆ ਦੂਜਾ ਇਹ ਝੋਟੀ ਹੈਗੀ ਆ ਸੱਜਣੋਂ।
ਹਾਂਜੀ ਵੀਰੇ, ਇਹਨੂੰ 9ਵਾਂ ਮਹੀਨਾ ਲੱਗਣ ਦੇ ਵਿੱਚ ਅੱਜ 6-7 ਦਿਨ ਰਹਿ ਗਏ।
ਠੀਕ ਆ ਗੱਲ। ਆ ਲਤਾਣੀ ਪਿੰਡ ਦੀ ਝੋਟੀ ਆ।
ਹਾਂ, 8 ਮਹੀਨਿਆਂ ਦੀ ਗੱਭਣ ਆ ਜੀ। ਥਣ ਚੈੱਕ ਪਾਸ ਕਰਾਉਂਦੀ ਆ ਗੁਰੀ ਵੀਰੇ ਇਹ, 3-4 ਕਿਲੋ ਦੁੱਧ ਵੀ ਹੈਗਾ।
ਦੁੱਧ ਕਿੰਨਾ? ਠੀਕ ਆ ਗੱਲ। ਕਮਾਲ ਆ ਚੋਬਰਾ, ਇੱਥੋਂ 3 ਤੋਂ 4 ਕਿਲੋ ਦੁੱਧ ਬਾਈ ਕਹਿੰਦਾ ਅੱਜ ਵੀ ਇਹਦੇ ਕੋਲੇ ਹਾਜ਼ਰ ਹੈ। ਵੱਡੀ ਆ ਗਈ ਫੁੱਲ ਤੇ ਆ ਗਈ ਝੋਟੀ। ਜੇ ਗੱਲਬਾਤ ਕਰ ਲਈਏ ਨਾ, ਜਿਹੜਾ ਸੱਜਣ ਤੋਰੀ ਜਾਂਦਾ ਇਹ ਸੱਜਣ ਦੇ ਪਸ਼ੂ ਆ, ਇਹਦੇ ਨਾਨਕੇ ਨਾ ਲਤਾਣੀ ਪਿੰਡ ਆ, ਸੁਖਬੀਰ ਡਾਂਡੇ ਵਾਲੇ ਪਿੰਡ ਆ।
ਮੋੜ ਬਈ,
ਤੇ ਆਸਲ ਝੋਟੀ ਆ ਫੁੱਲ। ਲੈ ਚੱਲ ਚੋਬਰਾ ਇੱਧਰਲੇ ਬੰਨੇ
ਬਾਲੀ ਵੱਡੀ ਆ ਗੁਰੀ ਵੀਰੇ, ਐਡਾ ਤਾਂ ਆਪਣੇ ਪਸ਼ੂ ਹੀ ਨਹੀਂ ਹੈਗਾ ਲਵੇ ਲਾਉਣੇ।
ਆ, ਲੈ ਚੱਲ ਲੈ ਚੱਲ। ਕਿੰਨਾ ਕੁ ਦੁੱਧ ਪਾਇਆ ਤਾਜੀ ਨੇ
14 ਕਿਲੋ ਦੁੱਧ ਦਿੱਤਾ ਜੀ ਇਹਨੇ।
ਪਹਿਲਣ ਨੇ?
ਹਾਂ ਜੀ, ਪਹਿਲਾਂ ਨੇ।
ਠੀਕ ਆ ਗੱਲ। ਆ ਸੂਆ ਬਾਈ ਕਹਿੰਦਾ ਇਹ ਮੰਨ ਲਓ ਅੱਗੇ ਦੂਜਾ ਸੂਗੀ।
ਦੂਜਾ ਜੀ, ਥਣ ਵੀ ਬਹੁਤ ਟੌਪ ਦਾ ਬਣਾਉਂਦੀ ਹੈ ਜੀ।
ਠੀਕ ਆ ਗੱਲ। ਸੂਆ ਸੂਗੀ ਦੂਜਾ ਤੇ ਬਾਡੀ ਬੂਡੀ ਬਾਹਲੀ ਅਸਲਾ ਉੱਤੋਂ ਤੇ ਥੱਲਿਓਂ ਇਹ ਮੰਨ ਲਓ ਜਮਾਨ ਕਸਿਆਰ ਰਹੂਗੀ, ਪਾਸੇ ਪੂਸੇ ਵਾਲਾ ਸੀਨ ਨਹੀਂ ਰਹੂਗਾ ਕਿਤੋਂ ਵੀ, 100 ਦੀ 100 ਰਹੂਗੀ।
ਜਮ ਵੀਰੇ ਗੁਰੀ, ਥਣਾਂ ਦੀ ਵੀ ਜ਼ਿੰਮੇਵਾਰੀ ਕੋਈ ਡਾਊਟ ਨਹੀਂ ਹੈਗਾ। 3-4 ਕਿਲੋ ਦੁੱਧ ਵੀ ਦਿੰਦੀ ਹੈਗੀ ਐਕਸਟਰਾ, ਆਪਣੇ ਘਰੇ ਅਗਲਾ ਚੋ ਕੇ ਲਿਜਾ ਸਕਦਾਗਾ।
ਠੀਕ ਆ ਗੱਲ। ਕਰੀ ਕਰੀ ਇੱਧਰਲੇ ਬੰਨੇ ਥੋੜੀ ਜੀ। ਠੀਕ ਆ ਗੱਲ। ਦੁੱਧ ਹਲੇ ਵੀ ਹੈਗਾ, ਇਹ ਇੱਥੋਂ ਕਰ ਸਕਦੇ ਹੋ।
ਹਾਂਜੀ ਹਾਂ, ਹੈਗਾ ਜੀ, ਹੈਗਾ ਦੁੱਧ ਹਲੇ ਵੀ ਹੈਗਾ ਜੀ।
ਜੇ ਇੱਕ ਗੈਪ ਗੂਪ ਸੋਹਣਾ ਰੱਖਦੇ ਤੇ ਤਾਜੀ ਰੱਖੂਗੀ ਫੁੱਲ ਗੈਪ ਤੇ ਦੁੱਧ 3 ਤੋਂ 4 ਕਿਲੋ ਦਿੰਦੀ ਆ। ਥਣ ਘੱਟ ਵੱਧ ਕਹਿ ਲਈਏ, ਸ਼ਰਲਾ ਛਿੱਟਾ, ਉਹ ਸਾਰੀ ਸਮੱਸਿਆ ਤੁਹਾਡੀ ਦੂਰ ਹੋ ਜੂ। ਤੇ ਬਾਕੀ ਉਰੋਂ ਚੈੱਕ ਕਰ ਸਕਦੇ ਹੋ। ਵੱਡੀ ਫੁੱਲ ਰਹੂਗੀ, ਲੰਬੀ ਵੀ ਫੁੱਲ ਆ। ਤੇ ਗੋਲੂ ਰੁਪਏ ਕਿੰਨੇ ਲਵਾਂਗੇ ਅੱਜ ਇਹਦੇ ਫਿਰ?
ਗੁਰੀ ਵੀਰੇ ਦੇਖ, ਮੁੱਲ ਕਰਨ ਦਾ ਜਿੰਨਾ ਮਰਜ਼ੀ ਕਰ ਲਏ, ਝੋਟੀ ਦਾ ਤਿਆਰ ਹੋ ਕੇ 2-2.5 ਲੱਖ ਰੁਪਏ ਦੀ ਹੈਗੀ।
ਠੀਕ ਹੈ,
ਚਲੋ ਇਹ ਬਾਈ ਨੂੰ ਥੋੜੀ ਜਿਹੀ ਮਜਬੂਰੀ ਕਾਰਨ ਵੇਚਣੀ ਪੜੇਗੀ। ਮੁੱਲ ਇਹਦਾ ਆਪਾਂ ਨੇ 1,35,000 ਰੁਪਏ ਹੈਗਾ ਜੀ, 35,000 ਰੁਪਿਆ।
1 ਲੱਖ ਤੇ 35,000 ਅੱਜ ਵਾਲਾ ਮੁੱਲ ਰਹੂਗਾ।
ਜਿਹੜਾ ਕੋਈ ਸੱਜਣ ਆਪਣਾ ਆਊਗਾ, ਛੋਟ ਛੂਟ ਕਰ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਕਰਿਆ ਇਹਦਾ ਕਰ ਦਾਂਗੇ ਜੀ ਮਾਨਤਾਨ।
ਮਾਨਤਾਨ ਕਰ ਦਿਆਂਗੇ। ਠੀਕ ਹੈ ਗੱਲ।
ਹਾਂਜੀ,
ਆ ਮਾਨਤਾਨ ਬਾਈ ਕਹਿੰਦਾ ਫੁੱਲ ਕਰ ਦਾਂਗੇ ਤੇ ਵੱਡੀ ਰਹੂਗੀ ਫੁੱਲ। ਵੱਡੀ ਕਹਤਾ ਤਾਂ ਵੱਡੀ ਇਹ ਮਿਲੂ, ਚਾਹੇ ਕੋਈ ਸੱਜਣਾ ਆਨਲਾਈਨ ਹੀ ਮੰਗਾ ਲੇ। ਤੇ ਬਾਕੀ ਥੱਲੇ ਦੀ ਰਹੂਗੀ ਬਿਲਕੁਲ ਸਾਫ਼।
ਤੇ ਲਤਾਣੀ ਪਿੰਡ ਦੀ ਆ, ਉਹਦੀ ਵੀ ਬਾਈ ਕਹਿੰਦਾ ਗਾਰੰਟੀ ਰਹੂਗੀ।
ਸਮਾਈ ਵੀ ਵੀਰੇ ਕੁਛ ਨਹੀਂ ਰਹੀ।
ਠੀਕ ਹੈ ਗੱਲ।
ਨੌਵਾਂ ਮਹੀਨਾ ਸਟਾਰਟ ਹੋਣ ਵਾਲਾ, 5-4 ਦਿਨ ਰਹਿ ਗਏ।
ਠੀਕ ਹੈ ਗੱਲ। ਤੇ ਇੱਕ ਖਾਸ ਗੱਲ ਇਹਦੀ ਇਹ ਆ ਮੱਝ ਦੀ ਵੀ ਦੁੱਧ ਇਹ ਲੰਮਾ ਸਮਾਂ ਦਿੰਦੀ ਆ, ਕਿਉਂਕਿ 9ਵੇਂ ਮਹੀਨੇ ਤੱਕ ਹਲੇ ਵੀ ਦੁੱਧ ਕਿੰਨਾ ਦਿੰਦੀ ਆ ਇਹ?
ਹਾਂਜੀ। 3 ਕਿਲੋ ਦੁੱਧ ਹੋਊਗਾ ਜੀ, 4।
3 ਕਿਲੋ ਬਾਈ ਕਹਿੰਦਾ ਅਜੇ ਵੀ ਦਿੰਦੀ ਆ।
ਹਾਂਜੀ
ਇੱਥੋਂ ਥਣ ਪਾਸ ਕਰਾ ਦੂਗੀ, ਤੁਹਾਡੇ ਘਰੇ ਜਾ ਕੇ ਉਹ ਤੁਸੀਂ ਇਹਨੂੰ ਛੱਡ ਦੇ ਸਕਦੇ ਹੋ। ਤਕਰੀਬਨ 2 ਮਹੀਨੇ ਰਹਿ ਗਏ ਹਨਾ।
ਹਾਂਜੀ।
ਤੇ ਹੁਣ ਤੁਹਾਨੂੰ ਇੱਕ ਬੂਰੀ ਦਿਖਾ ਦੇਣਾ ਇੱਧਰਲੇ ਬੰਨੇ, ਇੱਥੋਂ ਕਰ ਸਕਦੇ ਹੋ ਚੈੱਕ, ਧੋਰ ਚੋਬਰਾ ਖੋਲ ਕੇ। ਇਹਦਾ ਸੂਆ ਬਾਈ
ਤੋਰ ਕਾਲੇ। ਸੂਆ ਵੀਰੇ ਇਹਦਾ ਪਹਿਲਾ ਗਾ ਗੁਰੀ। ਇਹ ਅੱਜ ਵੇਚਣ ਦਾ ਤਾਂ ਮੂਡ ਤਾਂ ਹੈ ਨਹੀਂ ਸੀਗਾ, ਚਲੋ ਆਪਾਂ ਤੁਹਾਡੇ ਕਰਕੇ ਮੈਂ ਚੱਲ ਦਿਖਾ ਦਿੰਦੇ ਆਗੇ।
ਪਹਿਲਣ। ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਚੋਤੀ ਇਹਨੇ ਮੱਝ ਸਵੇਰੇ, ਇਹਦੇ ਕੱਟੀ ਹੈ ਨਹੀਂ ਗੀ ਜੀ, ਪਹਾੜੇ ਤੇ ਮਿਲਦੀ ਹੈਗੀ ਇਹ।
ਐਂ ਦੀ ਕੱਢ ਲਾ।
2 ਮਹੀਨੇ ਸੂਈ ਨੂੰ ਹੋ ਗਏ, 7 ਤੋਂ 8 ਕਿਲੋ ਦੁੱਧ ਆ ਜੀ ਇਹਦੇ ਥੱਲੇ ਹੁਣ।
ਠੀਕ ਹੈ ਗੱਲ, ਠੀਕ ਹੈ। 7 ਤੋਂ 8 ਕਿਲੋ ਦੁੱਧ ਹਾਜ਼ਰ, 2 ਮਹੀਨਿਆਂ ਦੀ ਸੂਈ।
ਹਾਂ, ਹੌਲੀ ਬਾਈ।
ਇਹ ਆ ਗਈ ਤੋਕੜ। ਸਮਾਂ ਹੈਗਾ ਸਵੇਰੇ 8:30 ਵਜੇ ਦਾ, ਚਵਾਈ ਇਹਦੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਇਹਦਾ ਕੋਈ ਸੀਨ ਨਹੀਂ ਦੀ ਵੀਰੇ ਵੇਚਣ ਵਾਲਾ, ਚਲੋ ਇਹਦਾ ਆਪਾਂ ਦਿਖਾ ਦਿੰਦੇ, ਜੇ ਕੋਈ ਆਪਣਾ ਮਿੱਤਰ ਆਉਂਦਾਗਾ ਦੋ ਟਾਈਮ ਚੋ ਕੇ ਲਿਜਾ ਸਕਦਾ ਉਰੇ ਪਹਾੜੇ ਤੇ ਘਰੇ ਆਪਣੇ ਕੋਲ।
ਠੀਕ ਹੈ, ਠੀਕ ਹੈ। ਪਹਾੜੇ ਤੇ ਮਿਲਦੀ ਆ।
ਹਾਂਜੀ, ਪਹਾੜੇ ਤੇ ਮਿਲਦੀ ਆ ਦੋ ਟਾਈਮ।
ਹਾਂ, ਤੇ ਮੱਝ ਬਾਈ ਨੇ ਇੱਕੋ ਹੀ ਰੱਖਣੀ ਆ ਘਰੇ, ਜਿਹੜੀ ਉਹ ਖੜੀ ਆ ਪਰਲੇ ਬੰਨੇ। ਤਕਰੀਬਨ ਤਕਰੀਬਨ ਇਹ ਮੰਨ ਲਓ ਵੀ ਇੱਧਰਲੇ ਬੰਨੇ ਵਾਲੇ ਸਾਰੇ ਪਸ਼ੂ ਕੋਲੋਂ ਕਹਿ ਲਈਏ ਵਿਕਾਊ ਨੇ, ਹਨਾ।
ਸਾਰੀ ਵਿਕਾਊ ਨੇ ਜੀ। ਹਾਂ, ਚਾਰੇ।
ਕਿੰਨਾ ਦੁੱਧ ਆ ਇਹਦੇ ਕੋਲੇ ਹੁਣ?
ਇਹਦੇ ਕੋਲੇ 7 ਤੋਂ 8 ਕਿਲੋ ਦੁੱਧ ਆ ਜੀ।
7 ਤੋਂ 8 ਕਿਲੋ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂਜੀ, ਹਾਜ਼ਰ ਹਾਜ਼ਰ ਜੀ, ਜਮਾ ਜੀ ਜਮਾ, ਪਹਾੜੇ ਪਹਾੜੇ ਤੇ।
ਤੇ ਬਾਕੀ ਬਾਡੀ ਬੂਡੀ ਚੰਗੀ ਰੱਖਦੀ ਆ ਉੱਤੋਂ ਨਾ।
ਹਾਂਜੀ, ਨਵੀਂ ਆ ਜੀ ਝੋਟੀ ਜਮਾ,
ਬਾਡੀ ਬੂਡੀ ਅਸਲ ਆ ਗਈ, ਉਦਾਂ ਦੀ ਆਰਡਰ ਆ ਗਿਆ ਥੱਲੋਂ। ਚਵਾਈ ਇਹਦੀ ਬਾਈ ਕਹਿੰਦਾ ਕੀਤੀ ਵੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਓ। ਘਰ ਦੇ ਦੂਜੀ ਮੱਝ ਵਾਲੇ ਬੰਨੇ ਪਾਸਾ ਪੂਸਾ ਸਾਈਡ ਫਾਈਡ ਕੋਈ 100 ਦੀ 100।
ਸਾਰਾ ਕੁਝ ਓਕੇ ਜੀ ਵੀਰੇ, ਜਮਾ ਓਕੇ ਜੀ।
ਚਵਾਈ ਦੀ ਕਿਵੇਂ ਆ?
ਚਵਾਈ ਫੋਕੀ ਹੈ ਜਮਾ।
ਪੋਲੀ ਜਮਾ, ਛੱਡ ਲਾ ਛੱਟਾ।
ਹਾਂਜੀ ਹਾਂਜੀ, ਓਕੇ ਜੀ ਜਮੀ।
ਕਿੰਨੇ ਰੁਪਏ ਕੋਲੋਂ ਅੱਜ ਦੇ?
ਪੂਰੀ ਵੀਰੇ ਭਾਅ ਤਾਂ ਚਲੋ ਵੱਧ ਵੀ ਕਰੀ ਜਾਂਦੇ ਹਾਂ, ਮਤਲਬ ਜੇ 1 ਲੱਖ 5 ਕਰਾ ਲਿਓ ਬਸ।
ਹਾਂਜੀ,
ਹਾਂ ਨਾ ਜਿਹੜੀ ਫਿਕਸ ਰੁਪਈਆ ਆਪਾਂ ਇਹਦੇ 95,000 ਰੁਪਈਆ ਲੈ ਲਾਂਗੇ ਜੀ।
95 ਹੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਦੋਨੀ ਲੈਣੀਆਂ ਹੋਈਆਂ।
ਹਾਂ ਜੀ, ਤਾਂ ਵੀਰੇ ਚਾਹੇ ਆਪਾਂ ਤੋਂ 100 150 ਕਿਲੋਮੀਟਰ ਪਹੁੰਚ ਕਰਾ ਲੈ, ਨਹੀਂ ਆਪਾਂ ਦੋਵਾਂ ਚੋਂ 5000 ਰੁਪਈਆ ਹੋਰ ਲੈਸ ਕਰ ਦਾਂਗੇ।
ਠੀਕ ਆ। ਆ ਜੋੜੇ ਚੋਂ ਬਾਈ ਕਹਿੰਦਾ 5 ਲੈਸ ਕਰ ਦਿਆਂਗੇ।
ਹਾਂਜੀ ਹਾਂ, ਚਾਹੇ 100 150 ਕਿਲੋਮੀਟਰ ਪਹੁੰਚ ਕਰਾ ਲਏ ਤਾਂ ਵੀ ਕੋਈ ਗੱਲ ਨਹੀਂ ਜੀ, ਉਹ ਇੱਕੋ ਹੀ ਗੱਲ ਹੈਗੀ ਬਸ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ।
ਤੇ ਹੁਣ ਆਪਾਂ ਦਿਖਾ ਦੇਣਾ ਤੁਹਾਨੂੰ ਇੱਕ ਜਰਸੀ ਵੱਛੀ, ਤੋਰ ਦੋ ਜੀ ਖੋਲ ਕੇ। ਇਹਦੀ ਕੀ ਡਿਟੇਲ ਆ ਸੂਆ ਕੋਲੂ?
ਚੋਰੋ ਜਰਸੀ। ਇਹ ਵੀਰੇ ਪਹਿਲਾਂ ਸੂਗੀ। ਹਾਂਜੀ ਹਾਂਜੀ, ਪੰਜਾਬ ਵਾਲੀ ਜਰਸੀ ਜੀ।
ਪਹਿਲਣਾ ਆ, ਪੰਜਾਬ ਵਾਲੀ ਜਰਸੀ ਆ ਗਈ ਹੈ ਨਾ, ਅਸਲ ਕਹਿ ਲਈਏ ਪੂਰੀ, ਰੰਗ ਰੰਗ ਬੜਾ ਚੰਗਾ।
ਹਾਂਜੀ ਹਾਂਜੀ, ਬਾਲੀ ਚੰਗੀ ਜੀ ਵੈਸੇ।
ਤੇ ਬਾਕੀ ਆ ਫੋਟਾਂ ਜਿਹੀਆਂ ਨੇ ਥੋੜੀਆਂ ਥੋੜੀਆਂ ਨਾ।
ਇਹ ਊਂ ਬਸ ਕਿਸੇ ਮਗਰ ਊਂ ਮਗਰੋਂ ਫੁੱਟਾਂ ਹੀ ਆ ਜੀ।
ਠੀਕ ਆ ਗੱਲ। ਸੁਭਾਅ ਦੀ ਠੰਡੀ ਰਹੂਗੀ।
ਜਮਾ ਠੰਡੀ ਜੀ, ਸੌਂਕ ਨਾਲ ਪਾਲੀ ਜੀ ਤਾਂ ਇਹਨਾਂ ਨੇ ਬਹੁਤ ਜ਼ਿਆਦਾ।
ਠੀਕ ਹੈ। ਦੰਦੋਂ ਕਿਵੇਂ ਹੋ ਗਈ ਇਹ?
ਦੰਦ ਦਾ ਮੈਨੂੰ ਲੱਗਦਾ ਦੋ ਹੋਰੀ ਹੋਊ ਜੀ।
ਦੁੱਗੀ।
ਹਾਂਜੀ, ਥੋੜੀ ਆਮ ਜ਼ਿਮੀਂਦਾਰ ਥੋੜੀ ਪਤਾ, ਤੁਹਾਨੂੰ ਪਤਾ ਜੀ ਫਾਰਮ ਵਾਲੇ ਨੂੰ ਕੇਅਰ ਘੱਟ ਕਰਦਾਗਾ, ਘਰੇ ਖੜੀ ਕਰਕੇ ਤਾਂ।
ਠੀਕ ਹੈ ਗੱਲ। ਆ ਦੰਦੋਂ ਬਾਈ ਕਹਿੰਦਾ ਦੁੱਗੀ। ਠੀਕ ਹੈ ਗੱਲ। ਘੁਮਾ ਦੇ, ਘੁਮਾ ਦੇ, ਘੁਮਾ ਦੇ, ਕੇਰਾਂ ਹੋਰ ਘੁਮਾ ਦੇ। ਇਹ ਲੈ ਚੱਲ ਇੱਥੋਂ ਚੈੱਕ ਪਾਸ।
6 ਮਹੀਨੇ ਦੀ ਗੱਭਣ ਵੀਰੇ ਇਹ, ਚੈੱਕ ਪਾਸ ਕਰਾ ਕੇ ਲੈ ਜਦੋਂ ਤੁਹਾਨੂੰ ਵੀ ਦੱਸੀ ਜਾਂਦੀ ਜੀ।
ਠੀਕ ਹੈ ਗੱਲ ਆ।
ਹਾਂਜੀ, 6 ਮਹੀਨੇ ਦੀ ਗੱਭਣ।
ਉਹ ਮੈਂ ਬੇਨਤੀ ਜ਼ਰੂਰ ਕਰੂੰਗਾ ਵੀ ਜਿਹੜਾ ਸੱਜਣ ਪਸ਼ੂ ਬਾਈ ਤੋਂ ਲਊਗਾ ਨਾ, ਚੈੱਕ ਪਾਸ ਬਾਈ ਦੇ ਘਰੀਂ ਕਰਾ ਕਰਾ ਲੈ ਜਿਓ ਹਨਾ।
ਹਾਂਜੀ ਹਾਂਜੀ
ਜਿਵੇਂ ਇਹ ਵੱਛੀ ਆ ਗਈ 6 ਮਹੀਨਿਆਂ ਦੀ ਗੱਭਣਾ, ਤੇ ਜਿਵੇਂ ਇੱਕ ਨੰਬਰ ਵਾਲੀ ਤੁਹਾਨੂੰ ਮੈਂ ਮੱਝ ਦਿਖਾਈ ਆ।
ਹਾਂ
ਤੇ ਬਾਕੀ ਥੱਲੋਂ ਸੋਹਣੀ ਬਣਦੀ ਆਉਂਦੀ ਆ, ਝੋਲੀ ਕਮਾਲ ਦੀ ਆ।
ਹਾਂਜੀ,
ਥਣ ਸਿੰਗਲ ਚਾਰ ਹੀ ਨੇ ਜੀ, ਫਾਲਤੂ ਤਾਂ ਨਹੀਂ ਕੋਈ ਕਰੀ।
ਚਾਰ ਨਹੀਂ, ਸਿੰਗਲ ਚਾਰ ਨਹੀਂ
ਥੋੜੀ ਜਿਹੀ ਇੱਧਰਲੇ ਬੰਨੇ ਕਰਦੇ ਤੇ ਬਾਕੀ ਜਦੋਂ ਇੱਧਰਲੇ ਬੰਨੇ ਜਾਊਗੀ ਨਾ, ਇਹ ਇੱਥੇ ਤੋਂ ਚੈੱਕ ਕਰ ਸਕਦੇ ਹੋ।
ਹੋ ਜਾ ਕੋਈ ਗੱਲ ਨਹੀਂ।
ਥਣ ਸਿੰਗਲ ਚਾਰ, ਆਰਡਰ ਬਹੁਤ ਸੋਹਣਾ ਬਣਾਊਗੀ। ਤੇ ਗੱਬਣ ਜਰਸੀ ਤੋਂ ਆ ਇਹ?
ਹਾਂਜੀ ਹਾਂਜੀ।
ਠੀਕ ਹੈ ਗੱਲ। ਇਹ ਆ ਗਈ ਦੁੱਗੀ। ਤੇ ਇਹਦੇ ਪੈਸੇ ਕਿੰਨੇ ਜਰਸੀ ਦੇ 6 ਮਹੀਨਿਆਂ ਦੀ ਗੱਬਣ ਦੇ?
ਗੁਰੀ ਵੀਰੇ ਦੇਖ, ਭਾਅ ਤਾਂ ਜਿੰਨਾ ਮਰਜ਼ੀ ਕਰੀ ਜਾਈਏ ਆਪਾਂ, ਮੁੱਲ ਤਾਂ ਅਸੀਂ ਕਰ ਦਿਆਂਗੇ ਇਹਦਾ 75,000 ਰੁਪਿਆ, 70,000 ਰੁਪਏ ਦੀ ਬੱਸੀ ਦੇਵਾਂਗੇ, ਬਾਕੀ ਕੀ ਛੋੜ ਛੂੜ ਕਰਦਾ ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ। ਆ 70 ਚੋਂ ਬਾਈ ਕਹਿੰਦਾ ਛੋਟ ਛੱਪੇ ਵਾਲਾ ਸਿਸਟਮ ਹੀ ਆ, ਉੱਤੋਂ ਬਿਲਕੁਲ ਸਟੇਟ ਤੇ ਰੰਗ ਰੁੰਗ ਬਾਹਲਾ ਚੰਗਾ।
ਹਾਂ, ਬਾਹਲੀ ਬਾਹਲੀ ਸੋਹਣੀ ਬੱਸੀ ਆ ਜੀ ਜਦੋਂ ਤਿਆਰ ਹੋ ਗਈ।
ਤੇ ਇਹ ਮੰਨ ਲਓ ਯਾਰ ਪਹਿਲਣ ਬੱਛੀ ਚੰਗਾ ਦੁੱਧ ਪਾ ਦੂ, ਜਿਹੜੇ ਸੱਜਣ ਨੇ ਬਰੀਡ ਤੇ ਕੰਮ ਕਰਨਾ ਨਾ, ਬਾਹਲੀ ਬੈਸਟ ਰਹੂਗੀ।
ਹਾਂਜੀ ਹਾਂਜੀ
ਜਰਸੀ ਦੇ ਟੌਪ ਦੇ ਬੱਚੇ ਪਾ ਦੂਗੀ ਅੱਗੇ ਜਾ ਕੇ।
ਹਾਂਜੀ।
ਤੇ ਇੱਥੇ ਤੋਂ ਫੇਸ ਕੁਆਲਿਟੀ, ਬੋਡੀ ਦੀ ਬਣਤਰ ਤੇ ਉੱਤੋਂ ਮੇਨ ਗੱਲ ਹੁੰਦੀ ਆ ਗਾਵਾਂ ਦੀ, ਕਿਉਂਕਿ ਬਿਲਕੁਲ ਸਟੇਟਨੈਸ ਤੇ ਆ ਗਈ, ਉਹ ਚੀਜ਼ ਨਹੀਂ ਹੈਗੀ, ਝੁਕੀ ਝਾਕੀ ਜੀ ਨਹੀਂ ਮਿਲੂਗੀ ਕਿਤੋਂ ਵੀ। ਤੇ ਲੈਗ ਸਕੋਰ ਦੀ ਮਿਲੂਗੀ ਫੁੱਲ ਮਜ਼ਬੂਤ। ਤੇ 4 ਨੰਬਰ ਤੇ ਆ ਬੈੜ ਆ ਗਈ HF, ਇਹਦਾ ਸੂਆ ਕੋਲੂ?
ਇਹ ਸੂਆ ਤੀਸਰਾ ਸੂਆ ਵੀਰੇ ਅੱਜ ਐਤਕੀ।
ਤੀਜਾ।
ਹਾਂਜੀ, ਤੀਜੇ ਮੈਂ ਕਹਿੰਦਾ ਮੱਝ ਹੀ ਹੈ ਵੀਰੇ ਇਹ ਤਾਂ।
ਥਣ ਥੁਣ ਤਾਂ ਮੱਝਾਂ ਨਾਲ ਦੀ ਲੱਗਿਆ ਨਾ। ਠੀਕ ਆ ਗੱਲ।
ਹਾਂਜੀ ਹਾਂ, ਕ੍ਰਾਸ ਬਰੀਡ ਚ ਆ ਵੀਰੇ, ਦੁੱਧ ਵੀ ਇਹ 25 ਤੋਂ 28 ਲੀਟਰ ਦੂਸਰੇ ਸੂਏ ਦਿੱਤਾ ਜੀ ਇਹਨੇ, 28 ਲੀਟਰ ਜੀ।
ਥਣ ਠੀਕ ਆ, 25 ਤੋਂ ਠੀਕ ਆ। ਆਹ ਦੇ ਮੰਨ ਲਓ ਬਾਈ ਕਹਿੰਦਾ ਕ੍ਰੋਸ ਅੰਗ ਚ ਆ ਗਈ, ਵੀ ਗਰਮੀ ਗੁਰਮੀ ਤਾਂ ਨਹੀਂ ਮਨਾਉਂਦੀ,
ਹਾਂ ਨਾ ਜੀ, ਥਾਣੇ ਦਾ ਮੱਝਾਂ ਨਾਲ ਦੀ ਚੋਣ ਲੱਗਿਆ ਹੋਇਆ ਜੀ ਇਹਦੇ, ਸੁਭਾਅ ਦੀ ਠੰਡੇ।
ਸੁਭਾਅ ਦੀ ਠੰਡੀ ਆ। ਤੇ ਲੱਭੀ ਉੱਤੋਂ ਮਾਰਦੀ ਕੈਮਰਾ, ਉੱਤੋਂ ਸਟੇਟ ਆ ਗਈ ਬਿਲਕੁਲ।
ਹਾਲੇ ਦੇਖਿਓ ਜੀ, ਆਹ ਦਿਖਾ ਦਿਓ ਤੁਸੀਂ, ਹਲੇ ਇਹਦੇ 10-12 ਦਿਨ ਬਾਕੀ ਪਏ ਨੇ ਜੀ।
ਠੀਕ ਆ। ਆ ਦੱਬਿਆ ਨਹੀਂ ਪੁੜਾ ਬੜਾ ਨਾ, ਤੋਰ ਦੇ ਖੋਲ ਕੇ ਉਹਨੂੰ ਵੀ ਐਂ ਦੀ ਘੁਮਾ ਦੇ ਬਾਈ।
ਹਾਂਜੀ ਹਾਂ, ਜਮੀ ਨਹੀਂ ਜੀ ਤੋਰ ਦੇ।
ਸੂਆ ਤੀਸਰਾ
ਇਹ ਥੋੜਾ ਜਿਹਾ ਫਰਸ਼ ਤੇ ਖੜਨ ਕਰਕੇ ਥੋੜਾ ਜਿਹਾ ਉਹ ਕਰਦੇ ਆ ਜੀ, ਪੱਕੇ ਕਰਕੇ।
ਪੱਕੇ ਦਾ। ਠੀਕ ਆ। ਉਸ ਤਰ੍ਹਾਂ ਚਬਾਈ ਚਬੂਈ ਚ 100 ਦੀ 100 ਰਹੂਗੀ, ਛੜਲਾ ਛਿੱਟਾ ਵੱਧ ਘੱਟ ਟਾਈਟ ਫੈਟ।
ਹਾਂ, ਬਸ ਖੜੀ ਰਹਿੰਦੀਆਂ ਨੇ ਜਮਾ 100 ਦੀ 100 ਜੀ ਐਨ। ਨਾ ਜੀ, ਜਮਾ ਓਕੇ ਜੀ। ਥਾਣੇ ਦੇਖ ਲਓ ਤੁਸੀਂ, ਮੱਝਾਂ ਦੇ ਵੀ ਨਹੀਂ ਲੱਗਦਾ ਜੀ ਜਿਹੜਾ ਥਾਣੇ ਨੂੰ ਲੱਗਿਆ ਹੋਇਆ।
ਠੀਕ ਆ ਗੱਲ।
ਸਾਈਡ ਤੋਂ ਮਾਰ ਕੇ ਜਮਾ ਫੋਕੀ ਜੀ।
ਚਬਾਈ ਦੇ ਐਂ ਰਹੂਗੀ। ਠੀਕ ਆ ਗੱਲ। ਆ ਥੋੜਾ ਤੋਰ ਦੇ ਨੇੜਿਓਂ ਫੜ ਕੇ, ਤੋਰ ਦੇ ਤੋਰ ਦੇ ਤੋਰ ਦੇ ਤੋਰ ਦੇ, ਲੈ ਚੱਲ ਇਹਨੂੰ।
ਹਾਂ ਹਾਂ, ਕੁਛ ਥੋੜਾ ਜਿਹਾ ਗਾਂ 'ਚ ਵਜਨ ਬਹੁਤ ਹੋ ਰਿਹਾ ਨਾ ਜੀ।
ਤੇ ਠੀਕ ਆ ਗੱਲ। ਆ ਰਹੂ ਕਰਾਓ ਸੰਗ ਚ ਪਲੀ ਪੁਲੀ ਫੁੱਲ ਆ। ਤੇ ਆਰਡਰ ਇਹ ਮੰਨ ਲਓ ਬਿਲਕੁਲ ਫਿਕਸ ਜਿਹਾ ਰੱਖੂਗੀ ਨਾਲ ਲੱਗਵਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਦੱਸਿਆ ਜੀ ਇਹਦਾ?
ਇਹ 25 ਤੋਂ 28 ਲੀਟਰ ਜੀ ਦੂਸਰੇ ਸੂਏ ਦਿੰਦੀ ਰਹੀ ਹੈ ਜੀ ਆਪਣੇ ਕੋਲ।
25 ਤੋਂ। ਠੀਕ ਆ ਗੱਲ।
ਹਾਂਜੀ ਹਾਂ
25 ਤੋਂ 28 ਬਾਈ ਕਹਿੰਦਾ ਹਾਜ਼ਰ ਆ। ਇੱਥੋਂ ਦਿਖਾ ਦੀ ਲੱਭੀ ਥੋੜਾ ਜਿਹਾ ਜੱਕਦੀ ਜੀ ਆ ਨਾ।
ਹਾਂਜੀ ਹਾਂ, ਉਹ ਫਿਰ ਥੋੜਾ ਜਿਹਾ ਕੁਛ ਦਾ ਸੂਣ ਕਰਕੇ ਹੋ ਰਿਹਾ ਵੀਰੇ, ਵਜਨ ਹੋ ਜਾਂਦਾ।
ਆ ਲੈ ਆ ਲੈ ਆ ਆ ਲੇਵੇ ਲੇਵਾ ਕਹਿ ਲਈਏ ਫਿਰ ਲਾ ਦਿੰਦੇ ਕੋਲ ਪੰਡ ਲੇਵੇ ਦੀ ਹੈ,
ਹਾਂਜੀ ਹਾਂ, ਬਹੁਤ ਹੀ ਹਲੇ ਤਾਂ 10 ਦਿਨ ਨਹੀਂ ਸੂੰਦੀ, 10 ਦਿਨ ਨਹੀਂ ਸੂੰਦੀ ਜੀ ਗਾਂ ਤਾਂ ਹਲੇ ਇਹ।
ਭਲਵਾਨ ਵਾਲਾ ਕੰਮ ਹੀ ਹੋ ਜੂ, ਫਸ ਫਸ ਕੇ ਤੁਰਨ ਵਾਲਾ।
ਹਾਂਜੀ ਹਾਂ, ਥਣ ਦੇਖੋ ਤੁਸੀਂ ਕਸੇ। ਹਾਂਜੀ ਹਾਂ,
ਠੀਕ ਆ ਠੀਕ ਆ। ਲੈ ਚੱਲ ਲੈ ਚੱਲ। ਇਹ ਆ ਗਈ ਕਰਾਓ ਸੰਗ ਚ, ਗੱਭਣ HF ਤੋਂ ਹੋਊਗੀ।
HF ਤੋਂ ਜੀ।
ਠੀਕ ਆ।
ਹਾਂਜੀ
ਅੱਜ ਕਿੰਨੇ ਰੁਪਏ ਦੀ ਫਿਰ?
ਗੁਰੀ ਵੀਰੇ, ਮੁੱਲ ਤਾਂ ਆਪਾਂ ਕਹਿੰਦਾ ਕਰ ਦਿਆਂਗੇ 1,10,000 ਰੁਪਿਆ।
ਅੱਛਾ, ਲਵਾਂਗੇ ਕਿੰਨੇ ਹੈ?
ਹਾਂ, ਇੱਕ ਪੰਜ ਦੀ ਦੇ ਦਾਂਗੇ ਜੀ, ਇੱਕ ਪੰਜ ਦੀ ਜਮੀ ਫਿਕਸ, ਪੂਰੇ ਲੱਖ ਦੀ ਦੇ ਦਾਂਗੇ ਜੀ, ਬਸ ਪੂਰੇ ਲੱਖ ਦੀ ਦੇ ਦਾਂਗੇ ਜੀ।
ਉਹ ਜਮੇ ਫਿਕਸ ਜੀ ਕਰਦੇ ਗੋਲੂ ਕੰਮ ਲੈਣ ਦੇਣ ਵਾਲਾ ਜਮਾਂ ਹੀ ਵੀ ਜਿੰਨੇ ਜੇਬ 'ਚ ਪਾਉਣੇ ਨੇ ਅੱਜ ਭਰਾ ਨੇ ਯਾਰ। ਇਹ ਪੂਰੇ ਲੱਖ ਦੀ ਦੇ ਦਾਂਗੇ। ਤੇ ਇਹਦੇ ਕਿੰਨੇ ਦੱਸਿਆ ਦੀ ਬੱਛੀ ਤੇ ਜਰਸੀ ਦੇ?
ਇਹਦਾ ਮੁੱਲ 75-70 ਹਜ਼ਾਰ ਦੀ ਦੇ ਦਾਂਗੇ ਜੀ।
ਇਹ ਦੇ ਦਾਂਗੇ 70 ਦੀ। ਜੋੜੇ ਦਾ ਨਾ 1,70,000 ਬਣ ਗਿਆ। ਤੇ ਜੋੜੇ ਚੋਂ ਕਿੰਨੇ ਛੱਡ ਦਾਂਗੇ ਜਮੀ ਫਿਕਸ ਕਰਕੇ ਕੰਮ ਹੈ?
ਹਾਂਜੀ, ਪੰਜ ਛੱਡ ਦਾਂਗੇ ਜੀ ਜੋੜੇ, ਪੰਜ ਛੱਡ ਦਾਂਗੇ ਜੋੜੇ ਤੇ ਵੀਰੇ।
1 ਲੱਖ ਤੇ 65,000 ਦੀਆਂ ਦੋਨੇ ਬੈੜਾਂ ਦੇ ਦਾਂਗੇ।
ਹਾਂਜੀ ਹਾਂ, ਜੈਸ ਜੈਸ ਨੋ ਜੈਸ ਨੋ ਹੈ ਜੀ।
ਜੇ ਕਿਸੇ ਸੱਜਣ ਨੇ ਮਾਰਦੀ ਲੱਭੀ ਕੈਮਰਾ ਸਾਰੀ ਲੈਣੀਆਂ ਹੋਈਆਂ
ਫਿਰ ਬਸ ਉਹਨੂੰ ਕਰਾ ਦਾਂਗੇ 10 ਛੋੜ ਕਰ ਦਾਂਗੇ।
ਚਾਰਾਂ ਚੋਂ।
ਹਾਂਜੀ,
ਠੀਕ ਹੈ ਗੱਲ। ਆ ਸਾਰੀਆਂ ਚੋਂ 10,000 ਹੋ ਜੂ, ਜੋੜੇ ਚ ਹੋ ਜੂ 5।
ਇਹ ਵੀਰੇ ਕਿਹੜਾ ਖਰੀਦੀਆਂ ਹੋਈਆਂ ਨੇ ਜਾਂ ਘਰ ਦੀਆਂ ਹੋਈਆਂ ਨੇ, ਜੇ 5000 ਘੱਟ ਵਿਕ ਜਾਣਗੇ ਬਾਈ ਕਹਿੰਦਾ ਆਪਾਂ ਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ।
ਠੀਕ ਹੈ ਗੱਲ।
ਠੀਕ ਹੈ ਜੀ, ਜਦੋਂ ਕਿਸੇ ਵਪਾਰੀ ਦੀ ਮਾਲ ਖਰੀਦਦਾ ਹੁੰਦਾ ਉਹ ਥੋੜ੍ਹਾ ਜਿਹਾ ਰਿਸਕ ਤੇ ਵੇਚਣਾ ਪੈ ਜਾਂਦਾ ਹੈਗਾ, ਚਲੋ ਤੁਹਾਨੂੰ ਪਤਾ ਜਦੋਂ ਘਰ ਦੀ, ਹਾਂ ਘਰ ਦੀ ਗੱਲ ਹੁੰਦੀ ਹੈ, ਚਲੋ ਐਂ ਹੁੰਦਾ ਵੀ ਚੱਲ 2000 ਘੱਟ ਵੱਧ ਆ।
ਵੀ ਠੀਕ ਹੈ ਗੱਲ। ਫਿਰ ਉਹਨੂੰ ਨਫਾ ਨੂਫਾ ਕਮਾਉਣਾ ਪੈਂਦਾ ਹਨਾ। ਠੀਕ ਆ ਨਾ ਘਰ।
ਬਾਈ ਦਾ ਨੰਬਰ ਲਾ ਦਿਓ ਨਾਲ, ਸੰਗਦਾ ਥੋੜਾ ਆਇਆ ਜਾਂ ਕੋਈ ਗੱਲ ਨਹੀਂ ਐਡਾ ਕਿ ਸਕਦਾ।
ਠੀਕ ਹੈ ਗੱਲ। ਠੀਕ ਹੈ ਠੀਕ ਹੈ। ਆ ਨੰਬਰ ਬੋਲ ਦੇ ਤੇਰਾ।
97796 99519।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਦੱਬ।
97796 99519।
ਹਾਂਜੀ। 97796 99500
ਹਾਂ, 99 19।
ਹਾਂਜੀ, ਨੰਬਰ ਮੇਰਾ ਵੀ ਲੈ ਲਓ ਜੀ ਨਾ।
519 ਬਾਈ ਦਾ ਨੰਬਰ ਆ। ਇੱਕ ਵਾਰੀ ਤੇਰਾ ਨੰਬਰ ਵੀ ਬੋਲ ਦੇ।
ਵੀਰੇ, ਮੇਰਾ ਨਾਮ ਗੁਰਜੀਤ ਸਿੰਘ ਹੈ, ਪਿੰਡ ਨੀਲੋਵਾਲ ਹੈਗਾ।
ਹਾਂਜੀ,
ਬਾਈ ਦੀ ਵੀਡੀਓ ਕਰਨ ਕਰਕੇ ਮੈਨੂੰ ਸਾਰੀ, ਮੇਰਾ ਨੰਬਰ 95924 61841। ਪਹਿਲਾਂ ਤਾਂ ਬਾਈ ਨਾਲ ਕਰ ਲਿਓ ਗੱਲਬਾਤ, ਜੇ ਕੋਈ ਸੌਦਾ ਅੜ ਗਿਆ ਤਾਂ ਮੇਰੇ ਨਾਲ ਫੋਨ ਲਾ ਲਿਓ, ਮੈਂ ਫਿਰ ਫਾਕੇ ਵੱਢ ਨਿਬੇੜ ਹੀ ਦਊਂਗਾ।
ਠੀਕ ਹੈ ਗੱਲ, ਠੀਕ ਹੈ ਗੱਲ,
ਕੋਈ ਇਹ ਤਾਂ ਹੁਣ ਫਿਰ ਅੜੂਗੀ ਜਾਊਗਾ, ਆਪਾਂ ਤੁਹਾਨੂੰ ਸੌਦਾ ਦਬਾ ਕੇ ਤੋਰਾਂਗੇ ਭਾਈ ਤੋਂ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ ਆ। ਇੱਕ ਵਾਰੀ ਲੱਭੀ ਸਾਰੀਆਂ ਤੇ ਘੁਮਾ ਦੇ ਕੈਮਰਾ। ਟੋਟਲ ਇਹ ਮੰਨ ਲਓ ਵੀ ਤੁਹਾਨੂੰ ਪਸ਼ੂ ਚਾਰ ਦਿਖਾਤੇ, ਦੋ ਦਿਖਾਤੀਆਂ ਵੱਡੀਆਂ ਮੱਝਾਂ ਤੇ ਦੋ ਦਿਖਾਤੀਆਂ ਬੈੜਾਂ, ਟੋਟਲ ਚਾਰ ਪਸ਼ੂ ਨੇ।
ਸਾਰੀ ਨਵੇਂ ਪਸ਼ੂ ਨੇ ਗੁਰੀ ਵੀਰੇ, ਜਮਾਂ ਐਨ ਸੋਨੇ ਵਰਗੇ, ਕੋਈ ਘੱਟ ਵਾਲਾ ਪਸ਼ੂ ਨਹੀਂ ਹੈਗਾ ਵੀ ਆਪਾਂ ਮੌਲੀ ਮੈਂ ਪਾਵਾਂਗੇ ਵੀਡੀਓ 'ਚ।
ਠੀਕ ਆ, ਠੀਕ ਆ। ਆ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਹਾਂ ਜੀ।
ਮੈਂ ਕਹੂੰਗਾ ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਪਿੰਡ ਨਾਂਗਲਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।